ਚੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆਪ ਮਨਾਉਂਦੀ ਆ ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਆ ਸਰਕਾਰਾਂ ਦੇ ਕਾਰਜ ਹੁੰਦੇ ਆ ਕਿ ਇਹਨਾਂ ਸ਼ਤਾਬਦੀਆਂ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਵੱਡੇ ਕਾਰਜ ਕੀਤੇ ਜਾਣ ਕੋਈ ਇਹੋ ਜਿਹੇ ਕਾਰਜ ਕੀਤੇ ਜਾਣ ਜਿਹੜੇ ਸਦੀਵ ਕਾਲ ਦੇ ਉਹ ਸਰਕਾਰ ਦਾ ਤੇ ਸ਼ਤਾਬ ਦੇ ਹਿੱਸਾ ਬਣ ਸਕਣ ਅੱਗੇ ਪਿੱਛੇ ਵੀ ਆਪਾਂ ਦੇਖਿਆ ਕੈਪਟਨ ਅਮਰਿੰਦਰ ਸਿੰਘ ਹੋਣੇ ਵੀ 550 ਸਾਲਾਂ ਤੇ ਸ਼ਤਾਬਦੀ ਮਨਾਉਣ ਦਾ ਯਤਨ ਕੀਤਾ ਸੀ ਇਹ ਮੈਂ ਟਕਰਾਅ ਦੀ ਸਥਿਤੀ 'ਚ ਨਹੀਂ ਲਿਆਉਣਾ ਚਾਹੁੰਦਾ ਪਰ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਕਨਸਟੀਚਿਊਸ਼ਨਲ ਇਲੈਕਟਿਡ ਬਾਡੀ ਆ ਤੇ ਸਮਰਾਥਿਆ ਸਾਰੇ ਕਾਜ ਇਹ ਤੁਸੀਂ ਉਹ ਕਾਰਜ ਕਰੋ ਜਿਹੜੇ ਇਸ ਸ਼ਤਾਬਦੀ ਨੂੰ ਸਮਰਪਿਤ ਹੁਣ ਅੱਗੇ ਪਿੱਛੇ ਕਿੰਨੀਆਂ ਸ਼ਤਾਬਦੀਆਂ ਗਈਆਂ ਇੱਕ ਸ਼ਤਾਬਦੀ ਦੇ ਵਿੱਚ ਪੈਚਵਾਰਤ ਤੱਕ ਵੀ ਨਹੀਂ ਲੱਗਾ ਸੋ ਇਹ ਵੀ ਅੱਜ ਬੈਠ ਕੇ ਫੈਸਲਾ ਹੋਇਆ ਕਿ ਇਹ ਜਿਹੜੀ ਆ ਵੱਡੇ ਪੱਧਰ ਤੇ ਸ਼ਦਾਬ ਦੀ ਲਈ ਕਾਰ ਸ਼ੁਰੂ ਕਰਨ ਕਿ ਇੱਕ ਸਿੱਖ ਪੰਥ ਦੇ ਵੱਡੇ ਵਿਦਵਾਨ ਪ੍ਰਚਾਰਕ ਨਾਲ ਮੇਰੀ ਗੱਲ ਚੱਲ ਰਹੀ ਆ ਸੁਝਾਅ ਵੀ ਆਇਆ ਸੀ ਤੇ ਅਸੀਂ ਯਤਨ ਕਰਾਂਗੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਵੱਡੇ ਜਿਹੜੇ ਗੁਰਮਤ ਦੇ ਸਮਾਗਮ ਕੀਤੇ ਜਾਣ ਤਾਂ ਕਿ ਅਮਰ ਸੰਚਾਰ ਵੀ ਵੱਡੇ ਪੱਧਰ ਤੇ ਹੋਵੇ ਭਾਵੇਂ ਹੁਣ ਵੀ ਚੱਲ ਰਿਹਾ ਪਰ ਉਹ ਜੋਗ ਵਾਈਲ ਜੇ ਮੰਨ ਗਏ ਤੇ ਅਸੀਂ ਵੱਡੇ ਪੱਧਰ ਤੇ ਸਮਾਗਮ ਸਾਰੇ ਦੇਸ਼ ਦੇ ਵਿੱਚ ਕਰਾਂਗੇ ਇਹ ਵੀ ਬੈਠ ਕੇ ਸਹਿਮਤੀ ਜਿਹੜੀ ਆ ਸਾਡੀ ਸਾਰਿਆਂ ਦੀ ਬਣੀ ਆ ਦੂਸਰਾ ਭਾਵੇਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ 2014 ਵਿੱਚ ਬਣ ਗਿਆ ਸੀ ਲਿਟੀਗੇਸ਼ਨ ਕਰਕੇ ਉਹ ਹੁਣ ਉਹਦਾ ਫੈਸਲਾ ਹੋਇਆ ਪਰ ਕੁਝ ਫੈਸਲੇ ਜਿਹੜੇ ਆ ਉਹ ਮੈਂ ਸਮਝਦਾ ਸੇਖਾਂ ਦੀ ਭਰਾ ਮਾਰੂ ਜੰਗਵਾਲ ਨੂੰ ਪ੍ਰੇਰ ਰਹੇ ਆ ਕਿਉਂਕਿ ਸਾਡਾ ਇੱਕ ਉਥੇ ਹਸਪਤਾਲ ਆ ਮੀਰੀਪੀਰੀ ਹਸਪਤਾਲ ਸ਼ਾਹਬਾਦ ਮਰਕੰਡਾ ਜਿਹਦੀ ਪ੍ਰਾਪਰਟੀ ਆ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਆ ਕੁਝ ਪ੍ਰਾਪਰਟੀ ਉਥੇ ਲੋਕਲ ਕਮੇਟੀ ਨੇ ਦਿੱਤੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਂ ਉਹਨਾਂ ਹਰਿਆਣਾ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਜਿਹੜੀ ਮੈਂ ਆ ਬੇਨਤੀ ਕਰ ਰਿਹਾ ਇਹ ਬੇਨਤੀ ਰੂਪ ਮੈਂ ਤਾਂ ਕਰ ਰਿਹਾ ਤੁਹਾਨੂੰ ਅਪੀਲ ਵੀ ਕਰ ਰਿਹਾ ਕਿ ਇਹ ਤੇ ਗੰਭੀਰਤਾ ਨਾਲ ਸੋਚਣਾ ਟਕਰਾ ਦੀ ਸਥਿਤੀ ਨਹੀਂ ਚੰਗੀ ਹੁੰਦੀ ਕਿਸੇ ਪੱਖ ਦੀ ਵੀ ਇਹ ਮੀਰੀ ਪੀਰੀ ਜਿਹੜਾ ਸਾਡਾ ਹਸਪੀਟਲ ਆ ਇਹਨੂੰ 8 ਕਰੋੜ ਰੁਪਏ ਸਾਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਦਿੰਦੀ ਸੀ ਤੇ ਅੱਜ ਵੀ ਦੇ ਰਹੀ ਆ ਤੇ ਉੱਥੇ ਸਾਡੇ ਪਹਿਲਾਂ ਗੋਡੇ ਜਿਹੜੇ ਬਦਲ ਦਾ ਉਹ ਸਫਲ ਜਿਹੜੇ ਸਾਡੇ ਆਪਰੇਸ਼ਨ ਹੋ ਰਹੇ ਆ ਹੁਣ ਉੱਥੇ ਕੈਥ ਲੈਬ ਅਸੀਂ ਸ਼ੁਰੂ ਕੀਤੀ ਆ ਜਿਹੜੇ ਆਪਾਂ ਸਟੈਂਟਮ ਵਗੈਰਾ ਕਹਿੰਦੇ ਆ ਉਹ ਸਾਰੇ ਉੱਥੇ ਪੈ ਰਹੇ ਆ ਤੇ ਉਹ ਰੂਰਲ ਏਰੀਆ ਆ ਜਿਨ੍ਹਾਂ ਨੂੰ ਇਹ ਬੈਨੀਫਿਟ ਮਿਲ ਰਿਹਾ ਉਹ ਤੋਂ ਇਲਾਵਾ ਅਸੀਂ ਹੁਣ ਪਿਛਲੇ ਸਾਲ ਫੈਸਲਾ ਕੀਤਾ ਕਿ ਇਹਨੂੰ ਮੈਡੀਕਲ ਕਾਲਜ ਜਿਹੜਾ ਆ ਉਹ ਸਾਨੂੰ 100 ਸੀਟ ਦੀ ਜਿਹੜੀ ਆ ਅਫੀਲੀਏਸ਼ਨ ਦੀ ਪ੍ਰਵਾਨਗੀ ਮਿਲ ਗਈ ਸੀ ਸਰਕਾਰ ਪਾਸੋਂ ਪਰ ਉਹਦੇ ਲਈ ਇਨਫਰਾਸਟ੍ਰਕਚਰ ਬਹੁਤ ਵੱਡਾ ਹੁੰਦਾ ਹਸਪੀਟਲ ਰੈਗੂਲਰ ਚਾਹੀਦਾ ਉਸ ਭਾਵੇਂ ਸਾਡੇ ਕੋਲ ਹੈਗਾ ਕਾਲਜ ਦੀ ਬਿਲਡਿੰਗ ਵੱਡੀ ਚਾਹੀਦੀ ਆ ਸੋ ਅਸੀਂ ਉਹ ਸਾਰੇ ਕਾਰਜ ਜਿਹੜੇ ਉਹ ਸ਼ੁਰੂ ਕੀਤੇ ਚੰਗੀ ਪੱਧਰ ਤੇ ਚੱਲ ਰਹੇ ਆ ਪਰ ਮੈਂ ਸਰਦਾਰ ਜਗਦੀਸ਼ ਸਿੰਘ ਢਿੰਡਾ ਜੀ ਨੂੰ ਬੇਨਤੀ ਕਰਦਾ ਕਿ ਪਿਛਲੇ ਦਿਨੀ ਤੁਸੀਂ ਉੱਥੇ ਆਏ ਵੀ ਸੀ ਤੇ ਤੁਸੀਂ ਸਾਰੀ ਸਥਿਤੀ ਨੂੰ ਭਾਪ ਲਾਓ ਉਹ ਐਸਲੇ ਸਫਲਤਾਪੂਰਵਕ ਚੱਲ ਰਿਹਾ ਪਰ ਉਹਨੂੰ ਵੱਡੇ ਇੱਕ ਫਾਈਨਾਂਸ ਦੀ ਲੋੜ ਹੈ ਕਿਉਂਕਿ ਇਨਫਰਾਸਟ੍ਰਕਚਰ ਡਿਵੈਲਪ ਐਵੇਂ ਨਹੀਂ ਹੁੰਦਾ ਉਹ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਾਥਿਆ ਤੇ ਉਹ ਕਾਰਨਹੀ ਆ ਅਸੀਂ ਰਾਂਚਕ ਮਾਤਰ ਭਿੰਨ ਭੇਤ ਨਹੀਂ ਕੀਤਾ ਇਹ ਗੁਰਦੁਆਰਾਂ ਦੇ ਪ੍ਰਬੰਧ ਲੈ ਗਏ। ਉਦੋਂ ਬਾਅਦ ਆ ਜਿੰਨੀਆਂ ਮੈਂ ਤੁਹਾਨੂੰ ਗਣਾਈਆਂ ਇਹ ਸਾਰਾ ਸ਼ੌਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਸਾਰਾ ਪ੍ਰਬੰਧ ਕਰਦੀ ਤੇ ਕਾਰ ਵੀ ਰਹੀ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਸਖਾਵੇਂ ਢੰਗ ਦੇ ਵਿੱਚ ਚੱਲੀਏ ਕੋਈ ਟਕਰਾਅ ਵਾਲੀ ਨੀਤੀ ਨਾ ਕਰੀਏ। ਕਿਉਂਕਿ ਇਹ ਸਾਰਾ ਕਾਰਜ ਜਿਹੜਾ ਆ ਇਹ ਸਿੱਖਾਂ ਦੇ ਭਲੇ ਦਾ ਆ ਬੜੀ ਵੱਡੀ ਉੱਥੇ ਆਊਟਡੋਰ ਆ ਜਿਹੜੇ ਆਉਂਦੇ ਆ ਤੇ ਉਹਨਾਂ ਸਾਰਿਆਂ ਨੂੰ ਇਹ ਸਹੂਲਤ ਮਿਲਦੀ ਆ ਐ ਸਾਲ ਵੀ ਤਕਰੀਬਨ ਅਸੀਂ ਜਿੰਨਾ 8 ਕਰੋੜ ਉਹਨੇ ਰੱਖਿਆ ਉਹਦੇ ਵਿੱਚੋਂ ਕੁਝ ਰਾਸ਼ੀ ਚਲੇ ਵੀ ਗਈ ਆ ਤੇ ਮਸਾਂ ਤਨਖਾਹਾਂ ਵੀ ਸ਼ੋਮਣੀ ਕਮੇਟੀ ਜਿਹੜੇ ਆ ਪੈਸੇ ਦਿੰਦੀ ਉਹਨਾਂ ਜੋ ਪੂਰੀਆਂ ਹੁੰਦੀਆਂ ਕਈ ਵਾਰੀ ਮਨ 'ਚ ਆ ਜਾਂਦਾ ਵੀ ਜੀ ਹੁਣ ਹਸਪੀਟਲ ਚੱਲ ਪਿਆ ਤੇ ਹਸਪੀਟਲ ਚੱਲ ਪਿਆ ਤੇ ਉਹਦੇ ਹਸਪੀਟਲ ਦੇ ਜਿਹੜੇ ਇਨਫਰਾਸਟ੍ਰਕਚਰ ਆ ਉਹ ਬਹੁਤ ਵੱਡੇ ਪੱਦਰ ਦੇ ਉੱਤੇ ਉਹ ਮਾਇਕ ਸਹਿਯਤਾ ਮੰਗਦੇ ਹੁੰਦੇ ਆ ਸੋ ਇਹ ਮੈਂ ਇੱਕ ਅੱਜੇ ਵੀ ਸਾਡਾ ਫੈਸਲਾ ਹੋਇਆ ਪਈ ਇਹਦਾ ਕੋਈ ਉਦਾਂ ਦਾ ਨਾ ਹੋਵੇ ਦੂਸਰਾ ਕਿਉਂਕਿ ਕੁਝ ਦਿਨਾਂ ਤੋਂ ਉਹ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਵੀ ਤੇ ਆਮ ਕਰਕੇ ਚੱਲ ਰਿਹਾ ਜੀ ਵੀ ਸ਼ੋਹਣੀ ਕਮੇਟੀ ਸੁਝਾਅ ਮੰਗ ਲੈਂਦੀ ਪਰ ਅਸਰ ਕੁਝ ਨਹੀਂ ਕਰਦੀ ਇਹ ਥਰੀ ਅਕਾਲ ਤੱਕ ਸਾਹ ਬਾਬਤ ਬੜੀਆਂ ਰੋਜ਼ ਚਰਚਾਾਂਵਾਂ ਚੱਲਦੀਆਂ ਭਈ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਸੁਝਾਅ ਮੰਨ ਲਏ ਤੇ ਸੁਝਾਅਾਂ ਤੋਂ ਗਾਹਾਂ ਗੱਲ ਨਹੀਂ ਤੁਰੀ ਬਹੁਤਿਆਂ ਨੇ ਸੁਝਾਅ ਦਿੱਤੇ ਵੀ ਇੱਕ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਤੁਹਾਡੇ মিডিਆ ਰਾਹੀਂ ਕਿ ਇਹ ਸੁਝਾਅ ਕਿਸ ਪੱਖ ਲਈ ਆ ਇਹ ਸੁਝਾਅ ਸਾਰਥਕ ਹੈ ਬਾਕੀ ਜਿਹੜਾ ਵਿਧੀ ਵਿਧਾਨ ਹੈ ਸਿੱਖ ਗੁਰਦਾਰ ਐਕਟ ਦੀ ਹੀ ਚੱਲਦਾ ਉਹ ਚਰਨਚਕ ਮਾਤਰ ਸੁਝਾਅ ਸਾਡੇ ਉਸ ਐਕਟ ਨੂੰ ਨਹੀਂ ਤੋੜ ਸਕਦੇ ਇਹ ਤਾਂ ਇਹ ਸੀ ਬੇ ਸਮੇਂ ਦੇ ਹਾਣੀ ਬਣ ਲਈ ਸਾਰਿਆਂ ਦੀ رائے ਲੈ ਲਈ ਜਾਵੇ ਤੇ ਅੱਜ ਬੈਠ ਕੇ ਫੈਸਲਾ ਵੀ ਹੋਇਆ ਵੀ ਉਹ ਇੱਕ ਕਮੇਟੀ ਬਣਾ ਲਈ ਜਾਵੇ ਜਿਹੜੀ ਕਮੇਟੀ ਇੱਥੇ ਬੈਠ ਕੇ ਉਹ ਕਮੇਟੀ ਫਾਈਨਲ ਨਹੀਂ ਹੋਊਗੀ ਸਿਰਫ ਰਾਇਆ ਦੇਊਗੀ ਜਾਂ ਜਿਹੜੀਆਂ ਰਾਇਆ ਆਈਆਂ ਉਹ ਬਚੂਗੀ ਉਹਦੇ ਵਿੱਚ ਸਿੱਖ ਵਿਦਵਾਨ ਵੀ ਜਥੇਬੰਦੀਆਂ ਦੇ ਮੁਖੀ ਵੀ ਤੇ ਹੋਰ ਜਿਹੜੇ ਵਧੀਆ ਜਿਹੜਾ ਦਾ ਸਿੱਖੀ ਦੇ ਵਿੱਚ ਬੜਾ ਵੱਡਾ ਕਾਰਜ ਆ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਊਗਾ ਤੇ ਮੈਂ ਬੈਠ ਕੇ ਅਸੀਂ ਫੈਸਲਾ ਕੀਤਾ ਕਿ ਕਮੇਟੀ ਉਹ ਛੇਤੀ ਮੈਂ ਅਨਾਉਂਸ ਕਰ ਦਊਗਾ ਫਿਰ ਅਗਲੀ ਐਗਜ਼ੈਕਟਿਵ ਤੱਕ ਵੀ ਕਰਦਾਂਗੇ ਬੈਠ ਕੇ ਨਾਂ ਫੈਸਲਾ ਕਰਕੇ ਉਹ ਸਾਰੇ ਸੁਝਾਅ ਜਿਹੜੇ ਉਹ ਬਾਚ ਲੋਗੇ ਤਾਂ ਕਿ ਕੁਝ ਜਿਹੜੇ ਕਾਰਜ ਹੁੰਦੇ ਕੁਝ ਕਾਰਜ ਤਾਂ ਕਿਉਂਕਿ ਕਾਨੂੰਨ ਮੁਤਾਬਕ ਆ ਉਹ ਤਾਂ ਕਾਨੂੰਨ ਮੁਤਾਬਕੇ ਚੱਲਨੇ ਆ ਤੇ ਕੁਝ ਕਾਰਜ ਹੁੰਦੇ ਰਹਿਮਾਂ ਦੇ ਕੇ ਆਮ ਤੌਰ ਦੇ ਉੱਤੇ ਉਹਦੇ ਨਾਲ ਬੈਠ ਕੇ ਸਲਾਹ ਮਸ਼ਵਰਾ ਕਰਨਾ ਸੋ ਉਹਦਾ ਵੀ ਅੱਜ ਬੈਠ ਕੇ ਫੈਸਲਾ ਹੋਇਆ ਤੇ ਮੈਂ ਇਹ ਕਹਿਣਾ ਵੀ ਚਾਹੁੰਦਾ ਵੀ ਅਸੀਂ ਇਹ ਕਾਰਜ ਚਾਹਨੇ ਵੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਸਾਰਿਆਂ ਨੇ ਰਹਿਮਾਂ ਦਿੱਤੀਆਂ ਤੇ ਬਹੁਤ ਸਾਰੇ ਜਿਹੜੇ ਆ ਉਹ ਆਪਣੀਆਂ ਰਹਿਮਾਂ ਦੇ ਰਹੇ ਆ ਤੇ ਰਹਿਮਾਂ ਤੋਂ ਬਾਅਦ ਉਹ ਕਮੇਟੀ ਸਾਰੇ ਸਿੱਖ ਪੰਥ ਦੀ ਸਾਰੀਆਂ ਸਰਮੌਰ ਜਥੇਬੰਦੀਆਂ ਸਾਰਿਆਂ ਨੂੰ ਕੌਨਫੀਡੈਂਸ ਲੈ ਕੇ ਸਾਰੇ ਜਾਣਦੇ ਆ ਸਾਰੀਆਂ ਜਥੇਬੰਦੀਆਂ ਜਾਣਦੀਆਂ ਕਿ ਸਿੱਖ ਗੁਰਦਾਰਾ ਐਕਟ 1925 ਇਹ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਜਿਹੜੀ ਸ੍ਰੀ ਹਮੇਸ਼ੀ ਗੁਰਦਾਰਾ ਪ੍ਰਬੰਧਕ ਕਮੇਟੀ ਆ ਉਹ ਚੋਣ ਹੁੰਦੀ ਉਹ ਤੋਂ ਬਾਅਦ ਫਿਰ ਐਗਜ਼ੀਕਟਿਵ ਚੋਣ ਹੁੰਦੀ ਸਾਰੇ ਰਾਈਟ ਜਨਰਲ ਹਾਊਸ ਦੇ ਇਹ 15 ਮੈਂਬਰ 15 ਮੈਂਬਰੀ ਕਮੇਟੀ ਕੋ ਆ ਜਾਂਦੇ ਆ ਸੋ ਸਾਰੇ رائے ਕਰਕੇ ਉਹ ਫਿਰ ਅਨਾਉਂਸ ਕਰਨਗੇ ਤੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਅਚੇਚੇ ਤੌਰ ਤੇ ਤੁਸੀਂ ਪਹੁੰਚਦੇ ਆ ਹਰ ਇੱਕ ਵਾਰੀ ਇੰਨੀ ਗ ਬੇਨਤੀ ਕਰਕੇ ਖਿਮਾ ਦਾ ਜਾਚਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਜਿਹੜਾ ਬਟਾ ਦਾ ਬਾਬਾ ਚੱਲ ਰਿਹਾ ਸੀ ਆਪਣੀ ਕਮੇਟੀ ਵੀ ਗਈ ਸੀ ਉਹਦੇ ਉਸ ਪਤਰੀ ਨਾਲ ਬੰਵਾ ਸੀ ਤੇ ਮਸਲੇ ਦਾ ਹੱਲ ਹੋਇਆ ਜੀ ਦੇਖੋ ਇਦਾਂ ਆ ਕਿਉਂਕਿ ਇਹ ਜਥੇਦਾਰ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਪੰਜ ਮੈਂਬਰੀ ਜਿਹੜੇ ਪੰਜ ਸਿੰਘ ਸਹਿਬਾਨ ਉਹਨਾਂ ਨੇ ਫੈਸਲੇ ਕੀਤੇ ਸੀ ਉਧਰੋਂ ਤਾਕਤ ਪਟਨਾ ਸਾਹਿਬ ਨੇ ਕੀਤੇ ਸੀ ਉਹ ਸਾਡੀ ਉਹਨਾਂ ਦਾ ਸਾਰੀ ਵਿਚਾਰ ਮਾਰਸ਼ ਚੱਲ ਰਿਹਾ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਦਾ ਛੇਤੀ ਜੜਾਇਆ ਉਹ ਹੱਲ ਨਿਕਲਿਆ ਆਊਗਾ ਕਿਉਂਕਿ ਜੂਰਿਸਡਿਕਸ਼ਨ ਦਾ ਮਸਲਾ ਆਇਆ ਆਪਣੇ ਤੌਰ ਦੇ ਉੱਤੇ ਪਰ ਕਮੇਟੀ ਦੀ ਰਿਪੋਰਟ ਵੀ ਆ ਗਈ ਆ ਮੈਂ ਹਾਲੇ ਪੜ੍ਹੀ ਨਹੀਂ ਉਹ ਪਰ ਅਸੀਂ ਆਪਣੇ ਤੌਰ ਤੇ ਯਤਨ ਛੀਦਿਆ ਕਿ ਉਹਨੂੰ ਛੇਤੀ ਜੜਾਇਓ ਉਜਾ ਲਿਆ ਲਿਆ ਸਰਜਾ ਲਿਆ ਜੀ ਸੱਜਾ ਲਿਆ ਲਿਆ ਜੀ ਪਰਾਟੀ 6 ਟੂਰ ਤੋਂ ਪਹਿਲਾਂ ਜਿਵੇਂ ਇਹ ਲਾਤ ਲੱਗ ਰਹੀ ਸੀ ਕਿ ਬਹੁਤ ਟਕਰਾਅ ਸੀਗਾ ਸਿੱਖ ਜੱਟ ਬੰਦੀਆਂ ਦੇ ਵਿੱਚ 6 ਟੂਰ ਨੂੰ ਲੈ ਕੇ ਕੋਪੜਾ ਮੜ ਮਾਣ ਦੇ ਨਾਲ ਹੋਇਆ ਜੀ ਕਿ ਜੱਟ ਬੰਦੀਆਂ ਨੂੰ ਕੀ ਕਹਿਣਾ ਚਾਹੋਗੇ ਮੈਂ ਤਾਂ ਸਮੁੱਚੇ ਸਿੱਖ ਪੰਥ ਦਾ ਦਿਲ ਦੀਆਂ ਲਗਾਈਆਂ ਤੋਂ ਧੰਨਵਾਦ ਕਰਦਾ ਔਰ ਜੱਥੇ ਬੰਦੀਆਂ ਖਾਸ ਕਰਕੇ ਦਮ ਜ਼ਮੀ ਟਕਸਾਲ ਮਹੰਗ ਸਿੰਘਾਂ ਦੀਆਂ ਜਥੇਬੰਦੀਆਂ ਤੇ ਦੂਸਰੀਆਂ ਜਥੇਬੰਦੀਆਂ ਸਾਰੀਆਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਬੜਾ ਵੱਡਾ ਇਹ ਸਿੱਖ ਪੰਥ ਦੇ ਵਿੱਚ ਤੀਜਾ ਖੱਲੂ ਘਰਾ ਜਿਹੜਾ ਇੱਥੇ 2 ਜੂਨ 1984 ਤੋਂ ਲੈ ਕੇ 6 ਜੂਨ 1984 ਤੱਕ ਚੱਲਿਆ ਉਹਦੇ ਵਿੱਚ ਸਾਡੇ ਸਿੱਖ ਜਹਾੜੂਆਂ ਨੇ ਫੌਜ ਦੇ ਨਾਲ ਲੋਹਾ ਵੀ ਲਿਆ ਤੇ ਬਹੁਤ ਸਾਰੇ ਜਿਹੜੇ ਵਿਚਾਰੇ ਗੁਰੂ ਪੰਜਮ ਪਾਤਸ਼ਾਹ ਦਾ ਸ਼ਹੀਦੀ ਗੁਰਪੁਰ ਮਨਾਉਣ ਆਏ ਸੀ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਸੱਚ ਕਰਕੇ ਜਾਣਿਓ ਮੈਨੂੰ ਐਵੇਂ ਮਹਿਸੂਸ ਹੋਇਆ ਵੀ ਇਹ ਠੀਕ ਹੈ ਅਮਨ ਮਾਨਨਾ ਮੁਕਾ ਪਰ ਗੁਰੂ ਸਾਹਿਬ ਜੀ ਜਿਦਾਂ ਐਤਕੀ ਆਪ ਹੀ ਵਰਤ ਕੇ ਸਾਰਾ ਕੁਝ ਉਹਨੇ ਕਾਰਜ ਕਰਾ ਲਿਆ ਸੋ ਇਸ ਕਰਕੇ ਸਾਰਿਆਂ ਦਾ ਬਹੁਤ ਧੰਨਵਾਦ ਜਥੇਬੰਦੀਆਂ ਦਾ ਸਾਰਿਆਂ ਦਾ ਹੀ ਅਚੇਚੇ ਤੌਰ ਤੇ ਧੰਨਵਾਦ ਕਰਦਾ ਜੀ ਜਾਂ ਮਸਲਾ ਸਾਹਮਣੇ ਆਇਆ ਸੀਗਾ ਜਿਹੜਾ ਕੋਈ ਮੁਕਤਾ ਸਾਫੜ ਕੇ ਗਲਤੀ ਕੀਤੀ ਗਈ ਸੀ ਕਿ ਮੇਰਾ ਸਵਾਲ ਇਹ ਸੀਗਾ ਕਿ ਜਿਹੜੇ ਆਮ ਦੁਕਾਨਾਂ ਦੇ ਉੱਤੇ ਨਿੱਕਾ ਸਾਫ ਮਿਲ ਰਹੇ ਹਨ ਉਸ ਨੂੰ ਲੈ ਕੇ ਕੋਈ ਤੁਸੀਂ ਕੀਤੀ ਵਿਧਾਨ ਜਾਂ ਕੋਈ ਕਮੇਟੀ ਕਰ ਦਿੱਤੀ ਆ ਕਿ ਦੁਕਾਨਾਂ ਦੇ ਉੱਤੇ ਜਿਸਮਾ ਵਿਕਰੀ ਹੋਈ ਹੈ ਮੁਕਤਾ ਸਾਫ ਰੱਖੇ ਜਾਂਦੇ ਨੇ ਉਥੋਂ ਜਾ ਕੇ ਤੁਸੀਂ ਖਰੀਦ ਸਕਦੇ ਹੋ ਕੋਈ ਅਜੇ ਹੀ ਕੋਈ ਪਬਲਿਸ਼ਰ ਜਿਹੜਾ ਇੱਕ ਜਾਣਾ ਚੂਸ ਦਿੱਤਾ ਜਾਵੇ ਜਿੱਥੋਂ ਇਹ ਚੀਜ਼ ਮਿਲ ਸਕੀ ਚਲੋ ਤੁਹਾਡਾ ਸੁਝਾਅ ਠੀਕ ਆ ਇਹ ਤੇ ਵਿਚਾਰ ਕਰਾਂਗੇ ਕਿ ਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਇਦਾਂ ਵਕ ਵਕ ਤਾਂ ਛਾਪੇ ਜਾਂਦੇ ਸੀ ਪਰ ਹੁਣ ਅੱਜ ਸ਼ਮਣੇ ਗੁਰਦਰਾ ਦਾ ਪ੍ਰਬੰਧਕ ਕਮੇਟੀ ਆਪ ਉਹਨਾਂ ਦੀ ਪ੍ਰਕਾਸ਼ਨਾ ਕਰਦੀ ਆ। ਸਾਪਨਾ ਲੱਭ ਗਿਆ ਮੈਂ ਗਲਤ ਕਹਿ ਗਿਆ। ਪ੍ਰਕਾਸ਼ਨਾ ਉਹਦੇ ਆਪ ਸਤਗੁਰੂ ਜੀ ਕਰਾਉਂਦੇ ਆ। ਤੇ ਇਹ ਵੀ ਤੁਹਾਡਾ ਸੁਝਾਅ ਚੰਗਾ ਹੈ ਤੇ ਵੀ ਵਿਚਾਰ ਕਰਦੇ ਹਾਂ ਸਿੰਘ ਸਾਬਾ ਨੂੰ ਵੀ ਬੇਨਤੀ ਕਰਾਂਗੇ। ਵੀ ਇਹ ਜਿਹੜਾ ਇਹਦੇ ਉੱਤੇ ਵੀ ਕੁਝ ਜਿਹੜਾ ਕਿਉਂਕਿ ਅਸੀਂ ਤਾਂ ਅਪੀਲ ਦੇ ਤੌਰ ਤੇ ਉੱਤੇ ਸ਼ਮਣੇ ਕਮੇਟੀ ਕਰ ਸਕਦੇ ਤੇ ਕਾਲ ਤੱਕ ਜਿਹੜਾ ਆ ਉਹ ਹਦਾਇਤ ਕਰ ਸਕਦਾ ਹੈ ਤੇ ਇਹ ਤੇ ਵਿਚਾਰ ਕਰਦੇ ਜੱਥੇ ਦੀ ਦੋ ਦਿਨ ਪ੍ਰਕਿਰਿਆ ਚੋਣ ਦੀ ਕਦੋਂ ਤੱਕ ਸਰਕਾਰ ਕਮੇਟੀ ਲੈ ਕੇ ਗੁਰਸਾਹ ਦਾ ਸੂਚ ਚੱਕੀ ਗਈ ਹੈ ਇਹ ਕਹਿ ਕੇ ਕਿ ਬਰਾਦਰੀ ਲਗਣਾ ਆ ਗਈ ਹੈ ਕੌਣ ਸਰਕਾਰ ਕਮੇਟੀ ਇੱਕ ਘਰ ਚ ਜਾ ਕੇ ਗੁਰਸਾਹ ਦਾ ਸੂਚ ਚੱਕੀ ਗਈ ਕਿ ਉੱਥੇ ਸ਼ਰਾਬ ਚਲਦੀ ਹੈ ਮੀਰ ਚਲਦਾ ਕੁਝ ਨਹੀਂ ਕੋਈ ਜਿਹੜੇ ਖਾਸ ਨੀਮ ਲੋਕਾਂ ਨਾਲ ਸਾਂਝਾ ਕੀਤਾ ਇਹ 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 ਸ਼੍ਰੀ ਕਾਲਤਖਸਾਬ ਨੇ ਪਿੱਛੇ ਵੀ ਮੈਟਰ ਟੇਕ ਅਪ ਕੀਤਾ ਸੀ ਭਈ ਇਹ ਜਿਹੜੇ ਆਪਣੀਆਂ ਸਤਕਾਰ ਕਮੇਟੀਆਂ ਆ ਇਹਨਾਂ ਦੀ ਜੂਰਿਸਡਿਕਸ਼ਨ ਕੀਆ ਤੇ ਹੁਣ ਵੀ ਅਸੀਂ ਅਗਾਲਤਕ ਸਾਹਮਣੂ ਬੇਨਤੀ ਕਰਦੇ ਆਂ ਕਿ ਇਹ ਸਾਰਾ ਕਾਰਜ ਉਹਨਾਂ ਨੂੰ ਬਹਾਲ ਕੇ ਦਿਸ਼ਾ ਨਿਰਦੇਸ਼ ਦਿੱਤੇ ਜਾਣ ਸਾਰੇ ਪਹਿਲਾਂ ਵੀ ਦਿੱਤੇ ਸੀ ਤੇ ਹੁਣ ਵੀ ਜਿਹੜੇ ਆ ਇਹਨਾਂ ਨੂੰ ਸੱਦ ਕੇ ਜਿਹੜੇ ਆ ਬੈਠ ਕੇ ਵਿਚਾਰ ਕਰਕੇ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣ ਰਵੀ ਜਥੇਦਾਰ ਦੀ ਨਿਸ਼ੁਕਤੀ ਜਿਹੜੀ ਹੈ ਸ੍ਰੀ ਅਗਾਲਤਕ ਸਾਹਿਬ ਦੀ ਕਦੋਂ ਤੱਕ ਹੋਣ ਦੀ ਉਮੀਦ ਹੈ ਕਿ ਉਨੀ ਦੇਰ ਤੱਕ ਗੜਗੜ ਸਾਹਿਬ ਜਿਹੜੇ ਨੇ ਉਹ ਆਪਣੀ ਸੇਵਾਵਾਂ ਉਹਤ ਬੰਦੇ ਰਣੇ ਕਿ ਕਾਰਜਕਾਰੀ ਤੌਰ ਤੇ ਦੇਖੋ ਉਹ ਕਾਰਜਕਾਰੀ ਸੇਵਾ ਨਿਵਾ ਹੀ ਰਹੇ ਆ ਹਾਂਜੀ ਬਾਕੀ ਜਿਹੜਾ ਆ ਪ੍ਰੋਸੈਸ ਆ ਹਰ ਇੱਕ ਚੀਜ਼ ਦਾ ਉਹਨੂੰ ਟਾਈਮ ਲੱਗਦਾ ਤੇ ਕੋਈ ਗੱਲ ਨਹੀਂ ਗੁਰੂ ਸਾਹਿਬ ਕਿਰਪਾ ਕਰਨ ਉਹ ਵੀ ਲਾਗੇ ਹੋ ਜੂਗੀ ਗੱਲ ਪ੍ਰਧਾਨ ਜੀ ਇੱਕ ਮਸਲਾ ਜੀ ਨੇ ਮੇਰੇ ਸਹਿਯੋਗੀ ਹੋਰਾਂ ਨੇ ਪੁੱਛਿਆ ਹੈ ਸਦਕਾਰ ਕਮੇਟੀ ਨਾਲ ਇਈ ਵਾਰ ਦੇਖਣ ਨੂੰ ਮਿਲਿਆ ਵੀ ਇਹਨਾਂ ਕੋਲ ਅਧਿਕਾਰ ਹੈਗਾ ਵੀ ਕਿਸੇ ਦੇ ਘਰ ਵੜ ਕੇ ਜਾ ਕੇ ਉੱਥੇ ਕੋਈ ਤੁਤੂ ਮੈਂ ਮੈਂ ਹੋ ਜੇ ਜਾਂ ਘਰ ਵਾਲੇ ਖੂਨ ਗੁਰੂ ਮਹਾਰਾਜ ਦਾ ਸਰੂਪ ਨਾ ਚੱਕਣ ਦੇਣ ਉੱਥੇ ਕੋਈ ਖੂਨ ਕਰਾਪਾ ਹੋ ਜੇ ਨਾ ਉਹਨਾਂ ਦੇ ਨਾਲ ਕੋਈ ਪੁਲਿਸ ਹੁੰਦੀ ਹੈ ਜਾ ਕੇ ਦਾਬੇ ਮਾਰਦੇ ਨੇ ਘਰਾਂ ਦੇ ਵਿੱਚ ਕਿਵੇਂ ਦੇਖਦੇ ਦੇਖੋ ਇੱਕ ਅਕਾਲ ਤਖਤ ਅੱਜ ਤੱਕ ਸਾਹਿਬ ਦਾ ਹੁਕਮਨਾਮਾ ਆਇਆ ਮੜੀਆਂ ਮਸਾਂਆਂ ਤੇ ਜਾਂ ਜਿੱਥੇ ਗੁਰਮਤਿ ਪੂਰੀ ਨਹੀਂ ਰਹਿਣਾਈ ਹੋ ਰਹੀ ਉੱਥੋਂ ਫਿਰ ਇਹ ਉਸ ਅਕਾਲ ਤਖਤ ਦੇ ਹੁਕਮਨਾਮੇ ਤਹਿਤ ਇਹ ਕਰਦੇ ਕੋ ਕਮੇਟੀਆਂ ਆਪ ਬਣੀਆਂ ਆ ਕਿਸੇ ਧਾਰਮਿਕ ਸੰਸਥਾ ਨੇ ਸ਼੍ਰੋਮਣੀ ਕਮੇਟੀ ਨੇ ਜਾਂ ਅਕਾਲ ਤਖਤ ਨੇ ਨਹੀਂ ਬਣਾਈਆਂ ਉਹ ਆਪਣੇ ਤੌਰ ਤੇ ਬਣੀਆਂ ਆ ਤੇ ਉਹ ਆਪਣੇ ਤੌਰ ਤੇ ਕੰਮ ਕਰਦੀਆਂ ਸਾਡ ਜੀ ਉਸਮਾਨ ਸਰਕਾਰ ਤੇ ਹਦਰ ਸਾਹਿਬ ਦੀ ਸਟਾਫਿੰਗ ਕਰਨ ਵਾਸਤੇ ਪਬਲਿਕ ਕੋਲੋਂ ਸੁਝਾਅ ਮੰਗ ਰਹੀ ਹੈ ਜੀ ਔਰ ਸ਼੍ਰੋਮਣੀ ਕਮੇਟੀ ਵੱਡੀ ਸਿੱਖ ਸੰਸਥਾ ਹੈ ਜੀ ਸਰਕਾਰੀ ਔਰ ਅਜੇ ਤੱਕ ਸੰਪਰਕ ਕੀਤਾ ਜੀ ਸਰਕਾਰ ਨੇ ਮੈਂ ਪਹਿਲਾਂ ਪੈਂਤੀ ਜਿਹੜੇ ਕੀਤੀ ਤੁਹਾਨੂੰ ਕਿ ਸਤਾਵ ਦੀਆਂ ਜਿਹੜੀਆਂ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇਹ ਆਪ ਮਨਾਉਂਦੀ ਆ ਸਰਕਾਰ ਦੇ ਕਾਰਜ ਹੁੰਦੇ ਆ ਸਰਕਾਰੀ ਕਾਰਜ ਪੱਧਰ ਤੇ ਉਸ ਸਤਾਵ ਦੀ ਨੂੰ ਸਮਰਪਿਤ ਕੋਈ ਕਾਰਜ ਕਰ ਲੈ ਸੋ ਮੈਂ ਤਾਂ ਉਸ ਦਿਨ ਵੀ ਬੇਨਤੀ ਇਹ ਕੀਤੀ ਸੀ ਤੇ ਅੱਜ ਵੀ ਇਹਨਾਂ ਠੀਕ ਆ ਜੀ ਸਤ ਕੇ ਮਨਾਉ ਮਨਾਉਣ ਕਹਿਣ ਤੋਂ ਭਾਵ ਕੋ ਵੱਡੇ ਕੰਪਲੈਕਸ ਕੋ ਹੋਰ ਯਾਦਗਾਰਾਂ ਵੱਡੀਆਂ ਬਣਾ ਦਿਓ ਗੁਰੂ ਤੇਗ ਬਹਾਦਰ ਪਾਛਾ ਤਾਂ ਮੈਂ ਤਾਂ ਸੈਂਟਰ ਸਰਕਾਰ ਤੋਂ ਵੀ ਚਾਹਨਾ ਪੇ ਤੁਸੀਂ ਭਾਈ ਇਹ ਆ ਬੰਦੀ ਸਿੰਘੇ ਸਾਡੇ ਜਿਹੜੇ ਗੁਰੂ ਨਾਨਕ ਦੇ ਪਾਤਸ਼ਾਹ ਦੇ ਪ੍ਰਕਾਸ਼ ਦੇ ਹਾੜੇ ਤੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਉਹੋ ਹੀ ਪੂਰਾ ਕਰਦੇ ਹੋ ਕਿ ਹੁਣ ਕਿਉਂਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੋਈ ਆ ਉਹਦਾ ਆਪਾਂ ਨੂੰ ਪਤਾ ਹੈ ਕਿ ਨਾ ਹਾਲਾਤਾਂ ਦੇ ਕਿਨਾਂਲੇ ਹੋਈ ਆ ਤੇ ਇਹ ਵੀ ਇੱਕ ਵੱਡਾ ਜਿਹੜਾ ਆ ਇਵੈਂਟ ਇੱਕ ਬਣ ਜਾਊਗਾ ਵੀ ਚਲੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹਨੂੰ ਆਪਾਂ ਮੈਂ ਤਾਂ ਇਹਦੇ ਵਿੱਚ ਇਸ ਗੱਲ ਦਾ ਹਮ ਹੀ ਨਹੀਂ ਕਈ ਵਾਰੀ ਕਹਿੰਦੇ ਮਨੁਕੀ ਅਧਿਕਾਰ ਪੇ ਗੁਰੂ ਸਾਹਿਬ ਦੀ ਸ਼ਹਾਦਤ ਮਨੁੱਖੀ ਅਧਿਕਾਰ ਵਾਲੇ ਪਰ ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਇੱਕ ਫਿਰਕੇ ਨੂੰ ਜਦੋਂ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਉਦੋਂ ਹੋਈ ਤੇ ਹੁਣ ਸਿੱਖਾਂ ਦੇ ਉਹ ਸਾਡੇ ਜੋਧੇ ਅੰਦਰ ਬੈਠੇ ਉਹਨਾਂ ਨੂੰ ਰਿਹਾ ਕਰਦਣ ਸਾਰਿਆਂ ਨੂੰ ਮੈਂ ਸਮਝੂਗਾ ਬਹੁਤ ਵੱਡਾ ਇੱਕੀਵਿਟ ਇਦਾਂ ਦੇ ਕਾਰ ਸਰਕਾਰਾਂ ਕਰ ਚੰਗੀ ਗੱਲ ਹੈ ਜੀ ਅਮਰਸਰ ਸਾਹਿਬ ਦੇ ਸਥਾਪਨਾ ਦਿਵਸ ਪਿੰਡ ਦੀ ਸ਼ੋਮੀ ਕਟੇ ਨੂੰ ਦੌਰਾ ਕੀਤਾ ਉਹ ਉਹ ਅਸੀਂ ਬਾਅਦ ਚ ਲਿਖਾਂਗੇ ਕਿਉਂਕਿ ਆ ਜਿਹੜੇ ਆ ਇਹ ਸਾਡੇ ਗੁਰਤੇਗ ਬਹਾਦਰ ਪਾਸ਼ਾ ਦਾ ਕਿਉਂਕਿ ਸੀਸ ਉੱਥੇ ਜਾ ਕੇ ਸੰਸਕਾਰ ਹੋਇਆ ਤੇ ਗੁਰੂ ਗੋਵਿੰਦ ਸਿੰਘ ਪਾਚਾ ਨੂੰ ਗੁਰਦਾ ਗੱਦੀ ਵਾਕਸ਼ਿਸ਼ ਕੀਤੀ ਇਹ ਹਾਲੇ ਸਾਡੇ ਇਹ ਤੇ ਮਹਾਨ ਸ਼ਹੀਦਾਂ ਨੂੰ ਸਮਰਪਿਤ ਆ ਉਹ ਵੀ ਉਸ ਤੋਂ ਬਾਅਦ ਉਹ ਵੀ ਸਾਹਿਬ ਸਾਹਿਬ ਆਪ ਵੀ ਵਾਲੀ ਇੱਕ ਮਿੰਟ ਵਾਸੀ ਇੱਕ ਮਿੰਟ ਡਾਕਟਰ ਮਨਮੋਨ ਸਿੰਘ ਹੋਰਾਂ ਦੀ ਤਸਵੀਰ ਦਾ ਬੋਲੇ ਅਸੀਂ ਹਾਲੇ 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 ਬਧੇਰੇ ਵਿਚਾਰ ਲਏ ਸੀ ਪੈਂਡਿੰਗ ਰਸ ਹਾਂਜੀ ਬਧੇਰੇ ਵਿਚਾਰ ਲਏ ਉਹਨੂੰ ਪੈਂਡਿੰਗ ਰੱਖਿਆ ਠੀਕ ਹੈ ਜੀ